ਇੰਡੀਆ ਨੇ ਜੰਗ ਲਾਉਣ ਵਾਸਤੇ ਪਾਕਿਸਤਾਨ ਨੇ ਦੋ ਰਫੇਲ ਤਿਆਰੇ ਭੇਜੇ ਨੇ, ਦੋਵੇਂ ਟਾਰਗੇਟ ਕਿਲਿੰਗ ਦਾ ਸ਼ਿਕਾਰ ਹੋ ਗਏ ਨੇ। ਫਰਾਂਸ ਨੇ ਮੋਦੀ ਨੂੰ ਖੱਤ ਲਿਖਿਆ ਕਿ ਕਿਸੇ ਆਰਡਰ ਤੇ ਬੱਚੇ ਜੰਮਣ ਵਾਲੀ ਮਾਂ ਦਿਆ ਬੱਚਿਆ, ਤੂੰ ਸਾਡੇ ਤਿਆਰੇ ਵਾਪਸ ਕਰ, ਤੇਰੇ ਕੋਲ ਤਿਆਰੇ ਵੀ ਨਹੀਂ ਚਲਾਏ ਜਾ ਰਹੇ, ਕਿੱਡਾ ਤੂੰ ਬੇਗੈਰਤ ਇਨਸਾਨ ਪਾਇਆ ਗਿਆ। ਮੋਦੀ ਮੈਨੂੰ ਕੀਤਾ ਸੀ ਫੋਨ, ਕਹਿੰਦਾ, ਯਾਰ ਜੱਗੂ, ਪਰੇਸ਼ਾਨੀ ਬੜੀ ਵੱਧ ਗਈ, ਯਕੀਨ ਕਰ, ਅਸੀਂ ਤੇ ਬੱਚੇ ਨੂੰ ਝੂਟਾ ਦੇਣ ਵਾਸਤੇ ਭੇਜਿਆ, ਅੱਗੋਂ ਤੁਸਾਂ ਫੜ ਕੇ ਯਾਰ ਤਿਆਰੇ ਡੇਗ ਦਿੱਤੇ ਨੇ। ਯਾਰ ਇਹ ਮੈਂ ਤੁਹਾਨੂੰ ਇੱਕ ਗੱਲ ਸਮਝਾ ਦਿਆਂ, ਮਜ਼ਾਕ ਜਿਹੜਾ ਹੁੰਦਾ ਨਾ, ਉਹ ਜੰਗ ਤੋਂ ਪਹਿਲਾਂ ਪਹਿਲਾਂ ਮਜ਼ਾਕ ਐ ਸੀ ਕਿ ਜੋ ਸ਼ੁਗਲ ਮੇਲੇ ਵਾਲੇ ਤੁਹਾਨੂੰ ਅਸਾਂ ਚਾਹ ਵੀ ਪਿਆਈ, ਸਾਰਾ ਕੁਝ ਕੀਤਾ, ਤੁਹਾਡੇ ਬੰਦੇ ਇੱਧਰ ਡਿੱਗ ਪੈਣ, ਅਸੀਂ ਬਾਹਿਫਾਜ਼ਤ ਤੁਹਾਡੇ ਮੁਲਕ ਪਹੁੰਚਾਉਂਦੇ ਹਾਂ। ਇਹਦਾ ਇਹ ਮਤਲਬ ਤੇ ਨਹੀਂ ਤੁਸੀਂ ਤਿਆਰੇ ਸਾਡੇ ਵੱਲ ਘੱਲਣਾ ਸ਼ੁਰੂ ਕਰ ਦਿਓ। ਬੇਟੇ, ਇੱਥੇ ਕੋਈ ਤੁਸਾਂ ਨਿੱਕੀ ਬੱਚੀ ਦਾ ਰਿਸ਼ਤਾ ਨਹੀਂ ਦਿੱਤਾ, ਠੀਕ ਹੈ ਨਾ? ਮੋਦੀ, ਇਨਸਾਨ ਦਾ ਪੁੱਤਰ ਬਣ ਜਾ। ਮੈਂ ਤੈਨੂੰ ਸੱਚੀ ਗੱਲ ਪਿਆ ਦੱਸੂੰ, ਤੈਨੂੰ ਬੜੇ ਇੱਥੇ ਰਾਬਤੇ ਪੈਣੇ ਨੇ। ਜੰਗ ਸਾਡੀ ਜਿਸ ਦਿਨ ਵੀ ਹੋਣੀ ਹੈ, ਬਾਕੀਆਂ ਨੂੰ ਤੇ ਜਦੋਂ ਗੋਲੀਆਂ ਪੈਣੀਆਂ ਪੈਣੀਆਂ ਨੇ, ਤੈਨੂੰ ਯਕੀਨ ਕਰ ਮੂੰਹ ਤੇ ਠੁੱਡੇ ਮਾਰਨੇ ਨੇ ਲੋਕਾਂ। ਉਤੋਂ ਮੀਡੀਆ ਤੇ ਬਿਆਨ ਦੇ ਕੇ ਕਹਿ ਰਹੇ ਜੀ ਪਾਕਿਸਤਾਨੀ ਮੇਰੀ ਵਜ੍ਹਾ ਤੋਂ ਬੜੇ ਪਰੇਸ਼ਾਨ ਨੇ। ਤੂੰ ਕੀ ਗੱਲ ਹੈ, ਸਾਡੇ ਕੀ ਬੂਹੇ ਅੱਗੇ ਟੱਟੀ ਕਰ ਗਿਆ? ਲਾਨਤ ਤੇਰੇ ਤੇ, ਮਰੇ ਫਿੱਟੇ ਮੂੰਹ ਤੇਰਾ ਐਡਾ, ਤੇਰੇ ਤੋਂ ਪਰੇਸ਼ਾਨ। ਅਸੀਂ ਇੱਥੇ ਇੰਜੋਏ ਮਾਹੌਲ ਦੇ ਵਿੱਚ ਯਕੀਨ ਕਰ ਚੱਸ ਲੈ ਰਹੇ ਹਾਂ ਭੈਣ, ਸਾਡੇ ਇੱਥੇ ਜ਼ਿਕਰ ਹੀ ਨਹੀਂ ਖ਼ਤਮ ਹੋ ਰਿਹਾ ਸੀ ਤੇ ਹਰ ਬੰਦਾ ਇਸ ਚੀਜ਼ ਦਾ ਜ਼ਿਕਰ ਕਰ ਰਿਹਾ ਕਿ ਕਿਸ ਦਿਨ ਇੰਡੀਆ ਜਾਈਏ, ਕਿਸ ਦਿਨ ਜਾ ਕੇ ਯਕੀਨ ਕਰ ਆਪਣੀਆਂ ਆਪਣੀਆਂ ਮਸ਼ੂਕਾਂ ਨੂੰ ਮਿਲੀਏ। ਬੜਾ ਸਾਡਾ ਦਿਲ ਕਰ ਰਿਹਾ। ਮੈਂ ਕਹਿੰਦਾ ਤੂੰ ਜੰਗ ਤੋਂ ਨਾ ਨਾ ਨੱਸਦਾ, ਯਕੀਨ ਕਰ ਤੇਰੇ ਰਾਬਤੇ ਪੈਣੇ ਸਨ। ਕੈਸੀ ਚਵਲ ਸ਼ਖਸੀਅਤ ਪਾਈ ਗਈ ਤੂੰ, ਇਨਸਾਨ ਬਣ ਇਨਸਾਨ। ਫਰਾਂਸ ਵਾਲਾ ਤੇਰੇ ਕੋਲ ਤਿਆਰੇ ਖੋਹ ਲੈਣਾ, ਬਾਕੀ ਤੇਰੇ ਕੋਲ ਸਿਰਫ ਇੱਕ ਹਥਿਆਰ ਬਚਣਾ ਤੇ ਉਹ ਵੀ ਤੇਰੇ ਆ ਕੇ ਮੈਂ ਮੂੰਹ ਦੇ ਉੱਤੇ ਮਾਰਨਾ ਕਿਸੇ ਬੇਗੈਰਤ ਦੇ ਬੱਚਿਆ। ਲਾਨਤ ਈ ਬੇਟਾ ਹੋਵੇ ਜੰਗ ਨੂੰ।